ਬੜੇ ਅੱਛੇ ਢੰਗ ਦੇ ਨਾਲ ਸੋ ਸਰਦਾਰ ਡਾਕਟਰ ਦਲਬੀਰ ਸਿੰਘ ਜੀ ਰੰਧਾਵਾ, ਜਿਨ੍ਹਾਂ ਦੇ ਵਿੱਚ ਇੰਦਰ ਨਾਰੰਗ ਜੀ ਨੇ, ਡਾਕਟਰ ਸੰਦੀਪ ਜੀ ਨੇ, ਗੁਰਭਜਨ ਸਿੰਘ। ਇੱਕ ਵਾਰ ਫੇਰ।
ਸਤਿਕਾਰਯੋਗ ਲੀਡਰ ਆਏ ਨੇ ਔਰ ਸਾਰੇ ਸਤਿਕਾਰਯੋਗ ਜਿੰਨੇ ਵਰਕਰ ਸਾਹਿਬਾਨ, ਮੇਰੇ ਪਿਆਰੇ ਸਟੂਡੈਂਟਸ।
ਪਾ ਕੇ ਧੰਨਵਾਦ ਕਰਦੀ ਹਾਂ ਮਹੰਤ ਜੀ ਦਾ, ਜੋ ਆਏ ਨੇ ਇੱਥੇ ਔਰ ਇਸ ਫੰਕਸ਼ਨ ਨੂੰ ਔਰ ਸਾਡੇ ਪਾਰਟੀ ਦੇ ਵੱਖ-ਵੱਖ ਹਲਕਿਆਂ ਤੋਂ।
ਬੀਜੇਪੀ ਦੀ ਨੀਤੀ ਮੈਨੂੰ ਇਸ ਤਰ੍ਹਾਂ ਚੰਗੀ ਲੱਗੀ ਆ, ਮੈਂ ਪਿਛਲੇ ਸਾਲਾਂ ਤੋਂ ਪੰਜਾਬੀ ਯੂਨੀਵਰਸਿਟੀ ਵਿੱਚ as a football coach, assistant director, campus incharge sports ਕੰਮ ਕਰ ਰਿਹਾ ਵਾਂ। ਮੈਂ ਸਾਰੀਆਂ ਗਵਰਨਮੈਂਟਾਂ ਦੀ ਵਰਕਿੰਗ ਦੇਖੀ ਆ। ਜੋ ਮੇਰੇ ਆਉਣ ਦਾ ਮੇਨ ਕਾਰਨ ਇਹ ਆ, ਪੰਜਾਬ ਦਿਨੋਂ ਦਿਨ ਜਿਹੜਾ ਵਾ ਕਰਜ਼ੇ 'ਚ ਡੁੱਬਦਾ ਜਾ ਰਿਹਾ ਵਾ ਤੇ ਮੈਂ ਮੋਦੀ ਸਾਹਿਬ ਦੀਆਂ ਪਾਲਿਸੀਆਂ ਦੇਖ ਕੇ, ਗਡਕਰੀ ਸਾਹਿਬ ਦਾ ਰੋਡ ਮੈਪ ਦੇਖ ਕੇ, ਅਮਿਤ ਸ਼ਾਹ ਦੀ ਸਾਰੀ ਜੋ ਉਹਨਾਂ ਦੀ ਪਾਲਿਸੀਆਂ ਦੇਖ ਕੇ, ਮਹਾਰਾਣੀ ਪ੍ਰਨੀਤ ਕੌਰ ਸਾਡੇ ਬਹੁਤ ਦਰਵੇਸ਼ ਲੀਡਰ ਨੇ, ਫਤਿਹ ਬਾਜਵਾ ਜੀ ਦਾ ਵਿਜ਼ਨ ਦੇਖ ਕੇ ਭਈ ਪੰਜਾਬ ਦੇ ਵਿੱਚ ਜੇ ਬੀਜੇਪੀ ਸੈਂਟਰ 'ਚ ਆ ਤੇ ਪੰਜਾਬ 'ਚ ਵੀ ਜੇ ਬੀਜੇਪੀ ਸਰਕਾਰ ਆਊਗੀ ਤੇ ਫੇਰ ਪੰਜਾਬ ਜਿਹੜਾ ਵਾ ਕਰਜ਼ਾ ਮੁਕਤ ਹੋਊਗਾ। ਤੇ ਇਹਨਾਂ ਦੀ ਪਾਲਿਸੀ ਮੈਟਰ ਦੇਖ ਕੇ ਹੁਣ ਆਮ ਪਾਰਟੀ ਨੂੰ ਲੋਕਾਂ ਬਹੁਤ ਵਿਸ਼ਵਾਸ ਨਾਲ ਆਂਦਾ। ਹੁਣ ਤੁਹਾਡੇ ਸਾਹਮਣੇ ਹੀ ਆ ਕਿ ਉਹਨਾਂ ਦੇ ਕੱਲੇ ਕੱਲੇ ਐਮਐਲਏ ਦਾ ਜਦੋਂ ਪਾਰਟੀ ਜੁਆਇਨ ਕੀਤਾ ਸੀ, ਉਦੋਂ ਦੀ ਉਹਨਾਂ ਦੇ ਇਕਨੋਮਿਕਲੀ ਪ੍ਰਾਪਰਟੀ ਦੇਖੋ ਤੇ ਹੁਣ ਦੇਖੋ, ਦਿਨ ਰਾਤ ਦਾ ਉਹਨਾਂ ਦਾ ਸਾਰਾ ਮਸਲਾ ਆਪਣੇ ਘਰ ਭਰਨ ਤੇ ਲੱਗ ਗਿਆ। ਇਸ ਤਰ੍ਹਾਂ ਹੀ ਕਾਂਗਰਸ ਆ। ਕਾਂਗਰਸ ਨੂੰ ਹੁਣ ਪੰਜਾਬ ਦੇ ਏਜੰਡੇ ਨਾਲ ਕੋਈ ਮਤਲਬ ਨਹੀਂ। ਉਹਨਾਂ ਨੂੰ ਜਿਹੜੇ ਪੰਜ ਸੱਤ ਲੀਡਰ ਹੈਗੇ ਆ ਚੰਗੇ ਆ, ਮੈਂ ਉਹਨਾਂ ਮਾੜੇ ਨਹੀਂ ਕਹਿੰਦਾ, ਉਹ ਸਾਰੇ ਸੀਐਮ ਦੇ ਦਾਅਵੇਦਾਰ ਆ। ਉਹਨਾਂ ਪੰਜਾਬ ਦਾ ਮੁੱਦਾ ਹੀ ਵਿਸਾਰ ਕੇ ਆਪਣੀ ਸੀਐਮ ਦੀ ਦਾਅਵੇਦਾਰੀ ਰੱਖੀ ਆ। ਪਰ ਭਾਜਪਾ ਦਾ ਪ੍ਰੋਟੋਕਾਲ ਆ ਵੀ ਜੋ ਭਾਜਪਾ 'ਚ ਕੰਮ ਕਰੇਗਾ, ਉਹਦੀ ਪਾਲਿਸੀਆਂ ਤੇ ਚੱਲੇਗਾ ਤੇ ਪੰਜਾਬ ਜਿਹੜਾ ਉੱਪਰ ਆਏਗਾ।
ਕੋਈ ਗੱਲ ਕਰੀਏ, ਤੁਸੀਂ ਸਪੋਰਟਸ ਨਾਲ ਕਾਫੀ ਜੁੜੇ ਹੋਏ ਹੈਗੇ ਹੋ। ਪੰਜਾਬੀ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਨੇ, ਕਾਫੀ ਘਾਟੇ ਦੇ ਵਿੱਚ ਜਿਹੜੀਆਂ ਪੰਜਾਬ ਦੀ ਯੂਨੀਵਰਸਿਟੀਆਂ ਜਾ ਰਹੀਆਂ ਨੇ। ਬੀਜੇਪੀ ਅਗਰ ਸਰਕਾਰ ਨੇ, ਕੀ ਲੱਗਦਾ ਵੀ ਤੁਸੀਂ ਇਹ ਪੂਰੇ ਜਿਹੜਾ ਘਾਟਾ ਹੈ ਯੂਨੀਵਰਸਿਟੀਆਂ ਨੂੰ ਪੈ ਰਿਹਾ ਹੈ, ਪੂਰਾ ਹੋਏਗਾ ਇਸ ਚੀਜ਼ ਦਾ?
ਉਹ ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ, ਪਾਲਿਸੀ ਮੈਟਰ ਹੀ ਇਦਾਂ ਦੇ ਬਣਨੇ ਚਾਹੀਦੇ ਆ। ਹੁਣ ਤੁਸੀਂ ਕਿਹਾ ਸਪੋਰਟਸ ਦੇ ਵਿੱਚ ਪਿੱਛੇ ਜਾ ਰਹੀ ਹੈ ਪੰਜਾਬੀ ਯੂਨੀਵਰਸਿਟੀ। ਪੰਜਾਬੀ ਯੂਨੀਵਰਸਿਟੀ 10 ਸਾਲ ਲਗਾਤਾਰ ਵਿਨਰ ਰਹੀ ਹੈ ਮਾਕਾ ਟਰਾਫੀ ਦੀ, ਪਰ ਇਹਨਾਂ ਦੀਆਂ ਪਾਲਿਸੀਆਂ ਕਰਕੇ ਜਿਹੜਾ ਪਲੇਅਰਾਂ ਦਾ ਪੈਸਾ ਸਪੋਰਟਸ ਲਈ ਆਉਂਦਾ ਵਾ, ਉਹ ਪੈਸਾ ਜਿਹੜਾ ਵਾ ਇਹ ਤਨਖਾਹਾਂ ਤੇ ਵਰਤਦੇ ਆ, ਗਵਰਨਮੈਂਟ ਹੱਥ ਨਹੀਂ ਫੜ ਰਹੀ। ਪਿਛਲਾ 150 ਤੋਂ ਉੱਪਰ, 150 ਕਰੋੜ ਦੇ ਉੱਪਰ ਕਰਜ਼ਾ ਪੰਜਾਬੀ ਯੂਨੀਵਰਸਿਟੀ ਦੇ ਹੋ ਗਿਆ, ਉਹਦਾ ਜਿਹੜਾ ਵਿਆਜ ਦੇਣਾ ਮੁਸ਼ਕਲ ਹੋਇਆ ਵਾ। ਮੈਨੂੰ ਪੂਰੀ ਆਸ ਆ ਕਿ ਵੀ ਜੇ ਬੀਜੇਪੀ ਦੀ ਸਰਕਾਰ 27 ਚ ਆਉਂਦੀ ਹੈ, ਜਿੱਦਾਂ ਹਰਿਆਣੇ ਦੀਆਂ ਯੂਨੀਵਰਸਿਟੀਆਂ ਨੂੰ ਪੈਕੇਜ ਮਿਲੇ ਆ ਸੈਂਟਰ ਵੱਲੋਂ, ਤੇ ਇਸ ਤਰ੍ਹਾਂ ਹੀ ਪੰਜਾਬ ਨੂੰ ਵੀ ਮਿਲੇਗਾ ਤੇ ਪੰਜਾਬੀ ਯੂਨੀਵਰਸਿਟੀ ਜਿਹੜੀ ਆ ਉਹ ਕਰਜ਼ਾ ਮੁਕਤ ਹੋਵੇਗੀ।
ਅੱਜ ਬੀਜੇਪੀ 'ਚ ਸ਼ਾਮਿਲ ਹੋਏ ਤੁਸੀਂ, ਕਾਫੀ ਸਾਰੇ ਲੀਡਰ ਵੀ ਆਏ। ਸ਼ੁਰੂਆਤ ਕਿਸ ਤਰ੍ਹਾਂ ਦੀ ਰਹੇਗੀ ਤੁਹਾਡੇ ਵੱਲੋਂ? ਪਹਿਲ ਦੇ ਆਧਾਰ ਤੇ ਕਿਸ ਤਰ੍ਹਾਂ ਦੀ ਮਤਲਬ ਸ਼ੁਰੂਆਤ ਕਰੋਗੇ?
ਮੈਂ ਸ਼ੁਰੂਆਤ ਲੋਕਾਂ ਦੀ, ਪਹਿਲਾਂ ਵੀ ਮੈਂ ਜਿਹੜੀ ਆ ਪਲੇਅਰਾਂ ਦੀ ਸੇਵਾ ਕਰਦਾ ਰਿਹਾ। ਮੇਰੀ ਦਲਵੀਰ ਫੁੱਟਬਾਲ ਅਕੈਡਮੀ ਚੱਲਦੀ ਆ, ਉਹਦੇ ਵਿੱਚ ਉਹ ਪਲੇਅਰ ਨੇ ਜਿਹੜੇ ਬਹੁਤ ਗਰੀਬ ਆ, ਜਿਨ੍ਹਾਂ ਦਾ ਟੈਲੈਂਟ ਰੱਬ ਨੇ ਦੇਤਾ, ਪਰ ਉਹਨਾਂ ਨੂੰ ਸੋਰਸ ਨਹੀਂ ਮਿਲਿਆ ਯੂਨੀਵਰਸਿਟੀ ਆਉਣ ਦਾ। ਮੈਂ ਉਹਨਾਂ ਦਾ ਟੈਲੈਂਟ ਹਲਟ ਕਰਕੇ ਸਾਰਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਲਿਆਉਂਦਾ ਸੀ, ਉਹਨਾਂ ਨੂੰ ਟ੍ਰੇਨਿੰਗ ਕਰਾਉਂਦਾ ਸੀ। 380 ਬੱਚੇ ਜਿਹੜੇ ਆ ਗਵਰਨਮੈਂਟ ਜੌਬ ਤੇ ਗਏ ਆ। ਮੈਂ ਇਹ ਲੋਕ ਸੇਵਾ ਪਹਿਲਾਂ ਤੋਂ ਕਰ ਰਿਹਾ, ਹੁਣ ਮੈਂ ਸੇਵਾ ਮੁਕਤ ਹੋ ਗਿਆ ਸੀਗਾ ਤੇ ਮੈਂ ਸੋਚਿਆ ਵੀ ਸੇਵਾ ਮੁਕਤ ਹੋ ਕੇ ਘਰ ਨਾ ਕਰਾਂ, ਇਹ ਸੇਵਾ ਜਿਹੜੀ ਆ ਚੱਲਦੀ ਰੱਖਾਂ। ਫਿਰ ਉਹ ਸੇਵਾ ਬਰਕਰਾਰ ਰੱਖਣ ਲਈ ਮੈਨੂੰ ਪਾਰਟੀ ਜੁਆਇਨ ਕਰਨੀ ਪੈਣੀ ਸੀ, ਪਰ ਪਾਰਟੀ ਮੈਂ ਦੇਖ ਰਿਹਾ ਕਿਹਦੀਆਂ ਪਾਲਿਸੀਆਂ ਅੱਛੀਆਂ, ਮੈਨੂੰ ਬੀਜੇਪੀ ਦੀਆਂ ਜਿਹੜੀ ਪਾਲਿਸੀ ਮੈਟਰ ਅੱਛੇ ਲੱਗੇ ਤੇ ਮੈਂ ਬੀਜੇਪੀ ਨੂੰ ਜੁਆਇਨ ਕੀਤਾ।
ਗੱਲ ਕਰੀਏ, ਜ਼ਿਆਦਾਤਰ ਪੰਜਾਬ ਦੇ ਵਿੱਚ ਕਿਸਾਨ ਹੈਗੇ, ਤੁਸੀਂ ਵੀ ਪੰਜਾਬੀ ਪਿੰਡਾਂ ਦੇ ਨਾਲ ਜ਼ਿਆਦਾ ਜੁੜੇ ਹੋਏ ਹੋ, ਕਿਤੇ ਨਾ ਕਿਤੇ
ਕੁਛ ਗਲਤ ਫਹਿਮੀਆਂ ਹੋ ਗਈਆਂ ਸੀ। ਬੀਜੇਪੀ ਨੇ ਜਿਹੜੇ ਆਪਣੇ ਪਾਲਿਸੀ ਮੈਟਰ ਵਧੀਆ ਸੀ, ਹੁਣ ਬੀਜੇਪੀ ਦੀ ਜਿਹੜੀ ਪਾਲਿਸੀ ਬਣ ਰਹੀ ਆ, ਇੱਕ ਤੇ ਜਿਹੜੀ ਬੰਦੀ ਸਿੰਘ ਵਿਚਾਰੇ 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਆ, 28-28, 35-35 ਸਾਲ ਹੋ ਗਏ ਆ, ਬੀਜੇਪੀ ਸਰਕਾਰ ਸੋਚ ਰਹੀ ਆ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ। ਦੂਜਾ ਜਿਹੜੇ 3 ਕਿੱਲੇ ਏਕੜ ਤੱਕ ਤਕਰੀਬਨ ਕਿਸਾਨਾਂ ਦੀ ਹੈਗੀ ਆ ਲਿਮਟ ਆ, ਉਹਨਾਂ ਦਾ ਮਾਫ ਕਰਨਾ ਉਹਨਾਂ ਦੇ ਏਜੰਡੇ ਦੇ ਵਿਚਾਰ ਵਿੱਚ ਹੈਗਾ ਵਾ ਵੀ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਉਹਨਾਂ ਨੂੰ ਬਾਰਡਰ ਏਰੀਆ ਪੈਕੇਜ ਅਨਾਉਂਸ ਕਰਕੇ ਦਿੱਤਾ ਜਾਵੇ। ਜਿੱਦਾਂ ਮੋਦੀ ਜੀ ਨੇ 1600 ਕਰੋੜ ਦੀ ਪਹਿਲੀ ਕਿਸ਼ਤ ਦੇ ਚੁੱਕੇ ਆ, 1200 ਕਰੋੜ ਤੋਂ ਉੱਪਰ ਪਹਿਲਾਂ ਵਾ ਗਵਰਨਮੈਂਟ ਦੇ ਕੋਲ, ਤੇ ਉਹ ਅਗਲੀ ਵੀ ਇਹਨਾਂ ਕੋ ਉਹਨਾਂ ਨੇ ਪੂਰਾ ਮੰਗਿਆ ਸੀ ਵੀ ਤੁਹਾਡਾ ਕਿੰਨਾ ਨੁਕਸਾਨ ਹੋਇਆ, ਪਰ ਇਹ ਸਰਕਾਰ, ਪੰਜਾਬ ਸਰਕਾਰ ਬਹੁਤ ਲੇਟ ਕਰ ਰਹੀ ਆ ਉਹ ਭੇਜਣ ਚ। ਤੇ ਜਦੋਂ ਉਹ ਚਲੇ ਗਿਆ ਸਾਰਾ ਤੇ ਮੋਦੀ ਸਰਕਾਰ ਜਿਹੜੀ ਆ ਕਿਸਾਨਾਂ ਦਾ, ਮਜ਼ਦੂਰਾਂ ਦਾ ਪੂਰਾ ਹੱਥ ਫੜੇਗੀ।
ਗੱਲ ਕਰੀਏ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਸਰਕਾਰ ਆ ਉਹ ਕਹਿ ਰਹੀ ਹੈ 20,000 ਰੁਪਏ ਕਰੋੜ ਰੁਪਏ ਪੰਜਾਬ ਸਰਕਾਰ ਭੇਜ ਰਹੀ ਹੈ ਬੀਜੇਪੀ ਨੂੰ, ਪਰ ਜੋ ਅਸਲ ਅਮਾਉਂਟ ਆ ਉਹ ਇੰਨੀ ਹੈ ਹੀ ਨਹੀਂ, ਇਸ ਤੋਂ ਘੱਟ ਸੀ। ਤੁਸੀਂ ਕਿਵੇਂ ਦੇਖਦੇ ਹੋ ਆਹ ਚੀਜ਼ ਨੂੰ ਕਿ ਸਰਕਾਰ ਵਧਾ ਚੜਾ ਕੇ ਜਿਹੜੇ ਪੈਸੇ ਭੇਜ ਰਹੀ ਹੈ ਕਿ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮਦਦ ਮਿਲੇ?
ਇਹ ਗਲਤ ਭੇਜ ਰਹੀ ਹੈ ਅੰਕੜੇ, ਇਹਨਾਂ ਨੂੰ ਜਿੰਨੇ ਆ ਉਹੀ ਭੇਜਣੇ ਚਾਹੀਦੇ, ਐਕਚੁਅਲੀ ਅੰਕੜੇ ਭੇਜਣੇ ਚਾਹੀਦੇ ਆ, ਪਰ ਉਹਨਾਂ ਦੇ ਜਿਹੜਾ ਵਾਧੇ ਮੰਗ ਰਹੇ ਆ, ਉਹਨਾਂ ਦੇ ਵੈਸੇ ਵਿਚਾਰ ਅਧੀਨ ਆ ਕਿ ਬਾਰਡਰ ਏਰੀਆ ਸਟੇਟ ਆ, ਇਹ ਸਟੇਟ ਨੂੰ ਉੱਪਰ ਚੁੱਕਣਾ ਆ ਤੇ ਸੈਂਟਰ ਸਰਕਾਰ ਦੀ ਪਾਲਿਸੀ ਜਿਹੜੀ ਅਗਲੀ ਆ ਰਹੀ ਆ, ਪੰਜਾਬ ਨੂੰ ਬਹੁਤ ਵੱਡਾ ਪੈਕੇਜ ਆ ਰਿਹਾ।
ਠੀਕ ਹੈ, thank you.